ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੋ? ਉਹ ਬਾਜ ਬਾ ਰਾਜੂ, ਕੀ ਹਾਲ ਨੇ ਵੀਰੇ? ਠੀਕ ਹੋ ਤੁਸੀਂ? ਠੀਕ ਹੋ? ਚਲੋ। ਉਹ ਕਿਵੇਂ ਆ ਭਾਈ, ਕਿਵੇਂ? ਠੀਕ ਆ। ਤੁਸੀਂ ਮਨੀਮੀ ਵੀ ਕਰੀ ਆ? ਕਿੰਨੇ ਕੁ ਸਾਲ ਕਰੀ ਆ ਮਨੀਮੀ ਜੀ? ਪੰਜਾਹ ਸਾਲ। ਪੰਜਾਹ ਸਾਲ ਤਾਂ ਤੁਹਾਡੇ ਬਾਪੂ ਦੀ ਉਮਰ ਨਹੀਂ ਹੈਗੀ। ਇਹਨੇ ਨਾ ਜੀ ਮਨੀਮੀ ਕਰੀ ਆ ਜੀ ਸ਼ੈਲਰ ਦੇ ਵਿੱਚ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ। ਹਾਂਜੀ ਕੈਂਡੀ ਪੁੱਤ, ਕਿਵੇਂ ਆ ਬੇਟਾ? ਠੀਕ ਆ ਪੁੱਤ? ਲੱਡੂ ਕਿਵੇਂ ਆ? ਲੱਡੂ ਦਾ ਵੀ ਹਜੇ ਘਰ ਨਹੀਂ ਮਿਲਿਆ ਜੀ ਆਪਾਂ ਨੂੰ। ਹਾਂਜੀ, ਇਹ ਵੀ ਇੱਕੋ ਗੱਲ ਬੋਲਦੇ। ਨਹਾ ਕੇ ਆਏ ਹੋ? ਦੇਖਿਓ,
आप पाप का व्रत करते हैं भैया, बा उसमें विलेन का लड़ाई
ਲੜਾਈ ਲੱਗੀ ਵੀ ਆ
लड़ाई मेरे से लड़ सकते हो, और जो पाप करेगा उसका मार पड़ सकता है।
ਜੀ। ਲੜਾਈ ਮੇਰੇ ਸੇ ਲੜ ਸਕਦੇ ਹੋ ਜੀ। ਇਹ ਸੰਗਤ ਜੀ ਇੱਕੋ ਗੱਲ ਬੋਲਦਾ ਵੀ ਉੱਨੀ ਸੌ ਪੈਂਹਠ ਦੀ ਲੜਾਈ ਲੱਗੀ ਵੀ ਆ, ਇੱਕੋ ਗੱਲ ਬੋਲਦਾ। ਸਾਰੇ ਇਸ਼ਨਾਨ ਕਰਕੇ ਨਾ ਜੀ, ਸਾਰਿਆਂ ਦੇ ਜਿਹੜਾ ਸਿਰ ਦੇ ਉੱਪਰ ਤੇਲ ਜਿਵੇਂ ਲਾ ਕੇ, ਸਰ੍ਹੋਂ ਦਾ ਤੇਲ ਜਿਹੜਾ ਖੁਸ਼ਕੀ ਤੋਂ ਔਰ ਕੇਸਾਂ ਨੂੰ ਸਾਂਭ ਸੰਭਾਲ ਕਰਕੇ ਫਿਰ ਜਿਹੜੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਤੁਹਾਨੂੰ ਮੁੱਖ ਮੁੱਖ ਜੇ ਵੀਰ ਦਿਖਾਉਂਦੇ ਆ ਜੀ। ਪ੍ਰਕਾਸ਼ਮ ਕੀ ਹਾਲ ਨੇ? ਕੀ ਹਾਲ ਨੇ? ਲਾਡੀ ਵੀਰੇ ਇੱਕ ਮਿੰਟ ਰੁਕ ਜਾ, ਮੈਂ ਇੱਕ ਮਿੰਟ ਰੁਕ ਜਾ, ਮੈਂ ਵਿਹਲਾ ਹੋ ਜਾਵਾਂ। ਪ੍ਰਕਾਸ਼ਮ ਕੀ ਹਾਲ ਨੇ ਵੀਰੇ? ਪ੍ਰਕਾਸ਼ਮ ਦਾ ਵੀ ਘਰ ਨਹੀਂ ਆਪਾਂ ਨੂੰ ਮਿਲਿਆ ਜੀ ਹਜੇ। ਆਹ ਦੇਖੋ ਜੀ, ਤੁਹਾਨੂੰ ਗੀਤਾਂ ਦੀ ਮਸ਼ੀਨ ਦਿਖਾਉਂਦੇ ਆ ਜੀ ਅਸੀਂ। ਉਹ ਕਿਵੇਂ ਆ?
ਠੀਕ ਆ।
ਗਾਣਾ ਸੁਣਾਇਓ ਇੱਕ।
ਇਸ ਤਰ੍ਹਾਂ ਦਾ ਲੋਕ ਜਨਾਂ ਨੂੰ ਮਿੱਠਾ ਵਾ ਕੇ ਬੇਰੀਆਂ ਨੂੰ
ਹਾਏ ਹਾਏ, ਇੱਕ ਹੋਰ ਲਾ ਦੇ ਇੱਕ।
ਇੱਕ ਹਰਾ ਪਾ ਕੇ ਤੇ ਹਰੀ ਪਾ ਕੇ ਤੇ ਹਰਾ ਕਹਿੰਦੇ ਰਹਲੀ ਨੀ ਤੇ ਹਰਾ ਏ ਬੇਰੀਆਂ ਨੂੰ।
ਇਹ ਬਹੁਤ ਜ਼ਿਆਦਾ ਗੀਤਾਂ ਦੀ ਮਸ਼ੀਨ ਆ ਜੀ, APNA FARZ SEWA SOCIETY ਦੇ ਵਿੱਚ ਇਹ ਗੀਤਾਂ ਦੀ ਮਸ਼ੀਨ ਆ। ਆ ਸੁਣਾਇਓ ਇੱਕ ਅੱਧਾ ਹੋਰ ਸੁਣਾ ਦਿਓ।
ਐ ਹਰਾ ਬੌਲੇ ਰਹਲੀ ਨੀ ਖਾਣੇ ਨੂੰ ਖਾਣੇ ਨੂੰ ਬੌਲੇ ਰਹਲੀ ਨੀ ਖਾਣੇ ਨੂੰ ਇਹ ਖਾ।
ਔਰ ਕੋਈ, ਔਰ ਕੋਈ ਕਿਤੇ ਇੱਕੇ ਤਾਂ ਨਹੀਂ ਸੁਣਾਈ ਜਾਂਦੇ ਸਾਨੂੰ ਬਾਰੀ ਬਾਰੀ, ਔਰ ਕੋਈ ਦੂਸਰਾ ਲਗਾ ਦਿਓ।
ਐਸੇ ਮੋੜਾ ਹੈ ਐਸੇ ਦਾ ਵਾਲਾ ਮੈਂ ਦਹਲੇ ਰਹਲੀ ਤੇ ਹਰਾ ਕਾਲੇ ਰਹਲੀ ਮੋੜਾ ਦਹਲੇ ਰਹਲੀ ਤੇ।
ਗੀਤਾਂ ਦੀ ਮਸ਼ੀਨ ਆ ਜੀ, ਸਾਰਿਆਂ ਨੂੰ ਖੁਸ਼ ਕਰ ਦਿੰਦਾ ਜੀ ਇਹ। ਗੁਰਮੁਖ ਸਿੰਘ ਜੀ ਇਸ਼ਨਾਨ ਕਰ ਲਿਆ? ਗੁਰਮੁਖ ਸਿੰਘ ਸਿੰਘ ਜੀ ਦੀ ਵੀ ਬੜੇ ਹਾਲਾਤ ਕ੍ਰਿਟੀਕਲ ਹੋ ਗਏ ਸੀ, ਪਰ ਹੁਣ ਗੁਰਮੁਖ ਸਿੰਘ ਜੀ ਨਾ ਜੀ ਕੱਪੜਿਆਂ ਦੀ ਡਿਊਟੀ ਆ ਇਹ, ਮਤਲਬ ਜਿਹੜੇ ਕੱਪੜੇ ਧੋਨੇ ਆਪਾਂ ਉਹਨਾਂ ਦੀ ਫਿਰ ਇਹ ਸਾਂਭ ਸੰਭਾਲ ਸਾਰੀ ਕਰਦੇ ਨੇ। ਤੇ ਇਹ ਵੀਰ ਆ ਜੀ, ਹਾਂਜੀ ਪੰਡਤਾਂ ਖੇੜੀ ਵਾਲਿਓ, ਇਹ ਵੀਰ ਦੇ ਨਹੀਂ ਪੈਪ ਲੱਗਿਆ ਹੋਇਆ ਪੇਟ ਤੇ, ਗੁਰੂ ਸਾਹਿਬ ਕਿਰਪਾ ਕਰਨ। ਬਾਪੂ ਲਾਲ ਸਿੰਘ ਜੀ, ਬਾਪੂ ਲਾਲ ਸਿੰਘ ਜੀ ਦੀ ਵੀ ਚੜ੍ਹਦੀ ਕਲਾ ਜੀ, ਦਸਤਾਰ ਬਣਾ ਲਓ ਜੀ। ਤੇ ਟਾਰਾਂ ਟਾਰਾਂ ਪਿੰਡ ਆ ਜੀ, ਟਾਰਾਂ ਟੌਰਾਂ ਟੌਰਾਂ ਦੇਵੀਗੜ੍ਹ ਵਾਲੇ ਪਾਸੇ ਜੀ। ਔਰ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਬਾਪੂ ਜੀ ਦਾ ਜਿਹੜਾ ਬਿਮਾਰ ਹੋ ਗਏ ਦਿਮਾਗੀ, ਗੁਰੂ ਸਾਹਿਬ ਕਿਰਪਾ ਕਰਨੇ, ਬੜੇ ਪੜ੍ਹੇ ਲਿਖੇ ਵਿਅਕਤੀ ਨੇ ਜੀ। ਬਾਪੂ ਜੀ ਤੁਸੀਂ ਸਟੱਡੀ ਕੀ ਕੀ ਕੀਤੀ ਵੀ ਸੀ ਜੀ?
ਕਾਲਜ ਦੇਖੇ ਜੀ।
ਹਾਂਜੀ, ਤੁਹਾਡੀ ਸਟੱਡੀ ਕੀ ਹੈ ਜੀ, ਪੜ੍ਹੇ ਕਿੰਨਾ ਹੋਏ ਹੋ?
ਡੀ ਏ we college Nanaula.
ਠੀਕ ਹੈ ਜੀ। ਨਹੀਂ ਤੁਸੀਂ ਤੁਹਾਨੇ ਪੜ੍ਹਾਈ ਕਿਹੜੀ ਕਿਹੜੀ ਕਲਾਸ ਕੀਤੀ ਹੈ ਜੀ?
ਸੋਲਾਂ।
ਜੀ।
ਸੋਲਾਂ ਕਰੀਆਂ ਨੇ ਜੀ।
ਸੋਲਾਂ, ਠੀਕ ਹੈ ਜੀ। ਬਾਪੂ ਜੀ ਨਾ ਜੀ ਦੱਸਦੇ ਨੇ ਵੀ ਬੁਲਟ ਮੋਟਰਸਾਈਕਲ ਦੇ ਉੱਪਰ ਜਿਹੜਾ ਮਹਿੰਦਰਾ ਕਾਲਜ ਦੇ ਵਿੱਚ ਪੜ੍ਹਨ ਜਾਂਦੇ ਹੁੰਦੇ ਸੀਗੇ ਜੀ ਉਸ ਵਕਤ। ਤਾਂ ਇਹ ਅਸੀਂ ਦੱਸਣਾ ਚਾਹੁੰਦੇ ਹਾਂ, ਬਾਪੂ ਦੇ ਜਿਹੜਾ ਪਹਿਲਾ ਵਿਆਹ ਸੀਗਾ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਇਸ ਬਾਪੂ ਦੀ ਬਰਾਤ ਚੜ੍ਹੇ ਸੀਗੇ ਜੀ। ਪਰ ਕੋਈ ਸਮਾਂ ਐਸਾ, ਇਹਨਾਂ ਦੀ ਜਿਹੜੀਆਂ ਬੇਟੀਆਂ ਨੇ ਉਹ ਵੀ ਬਹੁਤ ਪੜ੍ਹੀਆਂ ਲਿਖੀਆਂ, ਮਤਲਬ ਸਾਰਾ ਪਰਿਵਾਰ ਬੜਾ ਵਧੀਆ ਚੰਗਾ, ਚਾਚੇ ਤਾਏ। ਬਸ ਕੋਈ ਕਿਸਮਤ ਦਾ ਐਸਾ ਗੇੜ, ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਜੋ ਮਨਜ਼ੂਰ ਸੀਗਾ ਜੀ। ਸੰਦੀਪ, ਕੀ ਹਾਲ ਨੇ ਵੀਰੇ? ਸੰਦੀਪ ਵੀ ਠੀਕ ਆ ਜੀ। ਉਹ ਕਿਵੇਂ ਆ ਸੋਨੀ?
ਸੋਨਿਆ।
ਸਤਿ ਸ਼੍ਰੀ ਅਕਾਲ ਸੋਨੀ ਵੀਰੇ, ਕੀ ਹਾਲ ਨੇ?
ਪਿੰਡ ਕਦੋਂ ਛੱਡ ਕੇ ਆਓਗੇ ਜੀ?
ਪਿੰਡ ਛੱਡ ਕੇ ਆਵਾਂਗੇ ਤੁਹਾਨੂੰ ਆਪਾਂ ਫਰਵਰੀ ਦੀ ਬੱਤੀ ਤਰੀਕ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਉੱਨੀ ਸੌ ਸੰਤਾਲੀ ਚ ਛੱਡ ਆਵਾਂਗੇ। ਠੀਕ ਹੈ ਸੋਨੀ? ਸੋਨੀ ਵੀ ਬੜਾ ਮਸਤ ਬੰਦਾ ਸੋਨੀ ਜਿਹੜਾ ਪੂਰੀ ਚੜ੍ਹਦੀ। ਸੋਨੀ ਵੀਰੇ, ਇੱਕ ਮਿੰਟ ਇੱਧਰ ਤਾਂ ਦੇਖੀ ਮਾੜਾ ਮੇਰੇ ਕਿੰਨੀ। ਸੋਨੀ ਠੀਕ ਆ ਵੀਰੇ? ਹੈ ਸੋਨੀ?
ਨਾ ਜੀ, ਬੁਖਾਰ ਚੜਿਆ ਹੋਇਆ।
ਕੋਈ ਬੁਖਾਰ ਨਹੀਂ ਚੜਿਆ ਵਾ ਤੈਨੂੰ? ਕੋਈ ਬੁਖਾਰ ਨਹੀਂ ਚੜਿਆ, ਝੂਠੂ। ਸੋਨੀ ਬੜਾ ਖੁਸ਼। ਉਹ ਦੇਖੋ ਪਿੱਛੇ ਪ੍ਰਦੀਪ, ਚੜਿਆ ਵਾ ਸੋਨੀ ਨੂੰ ਬੁਖਾਰ? ਕੋਈ ਕੋਈ ਬੁਖਾਰ ਨਹੀਂ ਚੜਿਆ, ਝੂਠੂ ਆ ਜੀ ਇਹ। ਪਰ ਸੋਨੀ ਬੜਾ ਖੁਸ਼ ਇਨਸਾਨ ਆ ਜੀ, ਬੜਾ ਚੰਗਾ।
ਬੜੇ ਸੋਹਣਿਆ,
ਸਤਿ ਸ਼੍ਰੀ ਅਕਾਲ।
ਬੜੇ ਸੋਹਣਿਆ।
ਸਤਿ ਸ਼੍ਰੀ ਅਕਾਲ ਬਬਲੂ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਠੀਕ ਹੈ। ਠੀਕ ਹੈ ਮਹਾਰਾਜ ਜੀ।
ਪੱਕਾ? ਚਲੋ, ਕੀ ਹਾਲ ਨੇ ਨਰੇਸ਼, ਠੀਕ ਹੋ? ਠੀਕ ਹੈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਬੂ ਜੀ, ਇਹ ਗੜੀ ਲਿਆਓ।
घड़ी घड़ी ला कर देता हूँ।
ਤੁਹਾਡੇ ਨਾਲ ਹੀ ਆ ਜੀ ਆਪਾਂ,
ਬਾਬਾ ਜੀ, ਮੀਰਾ ਜੀ ਲੜੀ ਦਾ ਨਾ।
आपको भी ला देंगे। क्या लेना है?
ਜੋ ਵੀ ਤੁਸੀਂ ਕਹੋਗੇ ਉਹੀ ਗੱਲ ਮੰਨ।
ਲੜੀ ਦਾ ਹੀ ਹੈ।
घड़ी ला देंगे आपको।
ऐसे जमाने ने गरी ऐसा छोड़े जाओ, ऐसा छोड़े जाओ, ਲੜੀ ਆ ਰਾਤ ਦੇ ਥੋੜੇ।
घड़ी है, घड़ी ला देंगे।
ना फिर जमा ऐसा छोड़े जाओ, ऐसा छोड़े जाओ। ਦਾਦਾ ਡਰ ਡਰਦਾ ਰਹੇ।
ਮੇਰੇ ਸਮਝ ਨਹੀਂ ਲੱਗ ਰਹੀ, ਮੈਂ ਬਾਅਦ ਚੋਂ ਸਮਝਦਾ ਤੁਹਾਡੀ ਗੱਲ। ਘੜੀ ਮੈਂ ਲਿਆ ਦੇਣਾ ਕੋਈ ਨਾ। ਇਹਨਾਂ ਜੀ ਹਮੇਸ਼ਾ ਹੀ ਜੀ ਘੜੀ ਲਿਆ ਕੇ ਪਹਿਲਾਂ ਦਿੱਤੀ ਸੀ, ਪਰ ਰੱਖੀ ਨਹੀਂ ਜੀ ਇਹਨਾਂ ਨੇ, ਤੇ ਹੁਣ ਆਪਾਂ ਫੇਰ ਲਿਆ ਕੇ ਦਵਾਂਗੇ ਘੜੀ ਇਹਨਾਂ ਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਇਹ ਸਾਰੇ ਵੀਰ ਜਿਹੜਾ ਇਸ਼ਨਾਨ। ਉਹ ਕਿਵੇਂ ਜੱਸਿਆ, ਨਹਾ ਲਿਆ ਵੀਰੇ? ਬਰੱਸ਼ ਕੀਤਾ ਸੀ? ਠੀਕ ਆ ਵੀਰੇ। ਕੀ ਹਾਲ ਨੇ ਵੀਰੇ, ਠੀਕ ਹੋ? ਵਾਹ, ਬੜਾ ਸਾਊ ਬੰਦਾ ਜੀ ਇਹ। ਇਹ ਵੀਰ ਇੰਨਾ ਮਤਲਬ ਤੁਸੀਂ ਇਹ ਦਿਲੋਂ ਨਰਮ ਦਿਲ ਆ ਨਾ ਜੀ, ਅਸਲ ਇਹ ਰੱਬ ਨੇ ਜੀ ਸਾਡੇ ਲਈ। ਬਹੁਤ ਜਿਹੜਾ ਕਹਿ ਦਈਏ ਸਿਆਣਾ ਜਿਹੜਾ ਕਿਸਮ ਦੇ ਵਿਅਕਤੀ ਨੇ ਜੀ ਇਹ, ਬਹੁਤ ਸਾਊ। ਔਰ ਕਿਵੇਂ ਆ ਵੀਰੇ, ਠੀਕ ਹੋ? ਇਹ ਆ ਸਾਡਾ ਭਾਈ, ਮਾਡਰਨ ਭਾਈ ਸਾਡਾ। ਵਾਹ ਜੀ ਵਾਹ। ਪਸਨਾਵਾਲ ਨਹਾ ਲਏ ਵੀਰੇ? ਠੀਕ ਆ ਵੀਰੇ, ਠੀਕ ਆ ਵੀਰੇ। ਸਤਿ ਸ਼੍ਰੀ ਅਕਾਲ, ਕਿਵੇਂ ਆ ਵੀਰੇ? ਵਾਹਿਗੁਰੂ, ਕੀ ਹਾਲ ਨੇ ਪੁੱਤ, ਠੀਕ ਹੋ? ਚਲੋ, ਔਰ ਇਦਾਂ ਹੀ ਜੀ ਡਿੰਪਲ, ਕੀ ਹਾਲ ਨੇ ਵੀਰੇ? ਇਦਾਂ ਹੀ ਸਾਰੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਇਹਨਾਂ ਦੇ। ਉਹ ਕਿਵੇਂ ਆ ਵੀਰੇ? ਇਹ ਵੀਰ ਉਹ ਨੇ ਜੀ ਜਿਨ੍ਹਾਂ ਨੂੰ ਆਪਾਂ ਲੁਧਿਆਣੇ ਤੋਂ ਲੈ ਕੇ ਆਏ ਤੇ ਜੀ, ਕੁਲਤਾਰ ਸਿੰਘ ਬਿੱਲਾ, ਜਿਹੜੇ ਅੱਠ ਨੌ ਸਾਲ ਤੋਂ ਆਪਣੇ ਘਰ ਦੇ ਵਿੱਚ ਹੀ ਜਿਹੜਾ ਨਰਕ ਕੱਟ ਰਹੇ ਸੀ ਜੀ। ਹੁਣ ਜਿਹੜਾ ਸਾਰਿਆਂ ਦੇ ਜਿਹੜਾ ਦਸਤਾਰਾਂ ਜਿਹੜੀਆਂ ਸਜਾਈਆਂ। ਵਾਹ ਜੀ ਵਾਹ, ਠੀਕ ਹੋ? ਨਹਾ ਲਏ ਤੁਸੀਂ? ਠੀਕ ਹੈ ਜੀ, ਠੀਕ ਹੈ, ਵੈਰੀ ਗੁੱਡ ਜੀ। ਔਰ ਇਦਾਂ ਹੀ ਜੀ ਜਿਹੜੇ ਇਹ ਵੀਰ ਨੇ, ਇਹ ਦੋਵੇਂ ਰੀਅਲ ਬ੍ਰਦਰ ਨੇ ਜੀ।
ਹਾਂਜੀ ਬਾਪੂ ਜੀ, ਠੀਕ ਹੋ? ਉਹ ਵੀਰੇ, ਕੀ ਹਾਲ ਨੇ? ਠੀਕ ਹੋ? ਇਹ ਦੋਨੇ ਸਕੇ ਭਰਾ ਨੇ ਸੰਗਤ ਜੀ। ਇਹਨਾਂ ਦਾ ਪਿੰਡ ਹੈਗਾ ਜੀ ਬਰਾਜ, ਜਿਹੜਾ ਜਿੱਥੋਂ ਦੇ ਨਰਿੰਦਰ ਕੌਰ ਜੀ ਐਮ ਐਲ ਏ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ, ਇਹ ਉਸ ਪਿੰਡ ਤੋਂ ਜਿਹੜੇ ਇਹ ਵੀਰ ਦੋਨੇ ਰੀਅਲ ਬ੍ਰਦਰ ਨੇ। ਹਾਂਜੀ ਰਵਿੰਦਰ, ਕੀ ਹਾਲ ਨੇ ਵੀਰੇ? ਹਰਵਿੰਦਰ ਦਾ ਪਿੰਡ ਹੈਗਾ ਕਪੂਰ ਜੀ, ਜ਼ਿਲ੍ਹਾ ਜਲੰਧਰ। ਔਰ ਇਹਨੂੰ ਵੀ ਵੀਰ ਨੂੰ ਬਹੁਤ ਜਾਣਦੇ ਨੇ ਜੀ। ਇਹ ਪਟਿਆਲੇ ਸ਼ਹਿਰ ਦੇ ਵਿੱਚ ਜਿਹੜਾ ਵੀਰ ਲਾਲਾ ਸਾਡਾ ਭਰਾ ਫਿਰੀ ਜਾਂਦਾ ਸੀ ਸੜਕਾਂ ਤੇ, ਬੜਾ ਘੈਂਟ ਬੰਦਾ ਇਹ ਵੀ ਜੀ। ਔਰ ਗੁਰੂ ਸਾਹਿਬ ਕਿਰਪਾ ਕਰਨ। ਔਰ ਕਸ਼ਮੀਰ ਸਿੰਘ, ਕਸ਼ਮੀਰ ਸਿੰਘ ਬਹੁਤ ਸੇਵਾ ਕਰਦਾ ਜੀ ਮਰੀਜ਼ਾਂ ਦੀ, ਬੜੀ ਚੜ੍ਹਦੀ ਕਲਾ ਜੀ। ਔਰ ਅਸੀਂ ਇਹਨਾਂ ਨੂੰ ਜਿਹੜਾ ਹਸਪੀਟਲ ਦੇ ਵਿੱਚ ਇਕੱਲਿਆਂ ਨੂੰ ਵੀ ਛੱਡ ਦਿੰਦੇ ਹਾਂ ਕਈ ਵਾਰੀ ਮਰੀਜ਼ਾਂ ਦੇ ਕੋਲੇ। ਤੇ ਬਾਕੀ ਜਿਹੜੇ ਮੁੱਖ ਮੁੱਖ ਜੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਕੁਛ ਇੱਧਰ ਜਿਹੜੀਆਂ ਸੰਗਤਾਂ ਬੈਠੇ ਨੇ ਉਹਨਾਂ ਨੇ ਇਸ਼ਨਾਨ ਕਰਨੇ ਨੇ ਹਜੇ, ਕਿਉਂਕਿ ਇਸ ਟਾਈਮ ਇੱਥੇ ਇੱਕ ਸੌ ਬਾਰਾਂ ਪਤਾ ਨਹੀਂ ਤੇਰਾਂ ਮੈਂਬਰ ਨੇ ਜੀ। ਸਰਜੀਤ ਸਿੰਘ, ਹੱਥ ਦੁਖਣ ਲੱਗ ਗਿਆ, ਖਾਜ ਹੁੰਦੀ ਹੈ, ਕੋਈ ਨਾ ਮੈਂ ਕਰਦਾ ਜੀ, ਕੋਈ ਨਾ ਆਪਾਂ ਆਹ ਮਾਲਸ਼ ਕਰਾਉਂਦੇ ਹਾਂ, ਨਾਲੇ ਆਪਾਂ ਦਵਾਈ ਲੈਂਦੇ ਹਾਂ ਜੀ। ਔਰ ਇਹ ਜਿਹੜੇ ਵੀਰਾਂ ਦੀ ਦਸਤਾਰ ਬੰਨੀ ਜਾ ਰਹੀ ਹੈ ਜੀ, ਜਿਨ੍ਹਾਂ ਦੇ ਇਹਨਾਂ ਦੇ ਵੀ ਜਿਹੜਾ ਲੱਤ ਦੇ ਵਿੱਚ ਕੀੜੇ ਪੈ ਗਏ ਸੀਗੇ ਜੀ। ਔਰ ਇਹ ਵੀ ਨਾ ਜੀ ਸੜਕ ਦੇ ਉੱਪਰ ਜਿਹੜਾ ਆਪਣਾ ਨਰਕੇ ਕੱਟ ਰਹੇ ਸੀਗੇ ਜੀ। ਔਰ ਜਿਹੜਾ ਸਰਜੀਤ ਸਿੰਘ ਜਿਹੜਾ ਦਸਤਾਰ ਸਜਾ ਰਿਹਾ ਜੀ, ਇਹ ਵੀਰ ਵੀ ਆਪਣੇ ਘਰ ਦੇ ਵਿੱਚ ਹੀ ਜਿਹੜਾ ਕੂੜੇ ਦੇ ਵਿੱਚ, ਮਤਲਬ ਇਹਦੀ ਵੀ ਜਿਹੜਾ ਦਿਮਾਗੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀਗਾ ਜੀ। ਪਰ ਅੱਜ ਤੁਸੀਂ ਦੇਖੋ ਦੂਜੇ ਦੀ ਜਿਹੜਾ ਦਸਤਾਰ ਸਜਾ ਰਿਹਾ ਜੀ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਸਾਰਿਆਂ ਮੈਂਬਰਾਂ ਤੇ। ਤੇ ਅਸੀਂ ਜਿੱਧਰ ਇਸ਼ਨਾਨ ਕਰ ਰਹੇ ਨੇ ਉੱਧਰ ਕੈਮਰਾ ਨਹੀਂ ਮਾਰ ਸਕਦੇ, ਕਿਉਂਕਿ ਅੱਧੇ ਵੀਰ ਤੁਸੀਂ ਸਮਝਦਾਰ ਹੋ ਹੈ ਨਾ ਜੀ। ਔਰ ਇੱਕ ਸੌ ਬਾਰਾਂ ਪਤਾ ਨਹੀਂ ਤੇਰਾਂ ਮੈਂਬਰਾਂ ਦਾ ਇਹ ਪਰਿਵਾਰ ਹੋ ਚੁੱਕਿਆ ਜੀ। ਜਗ੍ਹਾ ਦੀ ਬਹੁਤ ਜ਼ਿਆਦਾ ਕਮੀ ਹੈ ਜੀ। ਔਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੰਦਰ ਵੀ ਵੀ ਦਿਨ ਦੇ ਵਿੱਚ ਤਾਂ ਚਲੋ ਇਹ ਬੈਠੇ ਰਹਿੰਦੇ ਨੇ ਜੀ, ਰਾਤ ਨੂੰ ਬੜੀ ਪ੍ਰੋਬਲਮ ਆਉਂਦੀ ਆ ਪਾਉਣ ਦੀ। ਤੇ ਅੱਗੇ ਹੋਰ ਦਸ ਪੰਦਰਾਂ ਜਿਹੜੇ ਅੱਧੇ ਰੱਬੀ ਰੂਹਾਂ ਨੂੰ ਇੱਦਾਂ ਦੀਆਂ ਨੂੰ ਲੈ ਕੇ ਆਉਣਾ ਜੀ ਆਪਾਂ ਨੇ। ਔਰ ਇਹ ਵੀਰ ਜਿਹੜਾ ਇੱਥੇ ਬੈੱਡ ਲੱਗਦੇ ਨੇ, ਹੁਣ ਸਾਰੇ ਇਹ ਬੈੱਡ ਬਾਹਰ ਕੱਢੇ ਜਾਣੇ ਨੇ ਜੀ, ਸਫਾਈ ਕੀਤੀ ਜਾਣੀ ਆ। ਔਰ ਫਿਰ ਜਿਹੜਾ ਇੱਥੇ ਇਹ ਸਾਰੇ ਸੌਣਗੇ ਜੀ। ਗੁਰੂ ਸਾਹਿਬ ਕਿਰਪਾ ਕਰਨ। ਇਹਦੇ ਉੱਪਰ ਆਪਾਂ ਹੁਣ ਬਿਲਡਿੰਗ ਬਣਨੀ ਸ਼ੁਰੂ ਕਰਨੀ ਹੈ ਜੀ, ਤਾਂ ਜੋ ਆਪਾਂ ਹੋਰ ਵੱਡੇ ਪੱਧਰ 'ਤੇ ਇੱਦਾਂ ਦੀਆਂ ਰੱਬੀ ਰੂਹਾਂ ਨੂੰ ਰੱਖ ਸਕੀਏ ਜੀ, ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕਰ ਸਕੀਏ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਕਿਵੇਂ ਆ ਭਾਈ?
ਵਧੀਆ ਜੀ, ਵਧੀਆ ਜੀ।
ਜਰਗ ਵਾਲਿਆ, ਠੀਕ ਆ?
ਹਾਂਜੀ ਹਾਂਜੀ, ਬਹੁਤ ਵਧੀਆ।
ਵਾਹ ਜੀ, ਇਹ ਵੀਰ ਜਰਗ ਤੋਂ। ਕੀ ਨਾਮ ਆ ਤੁਹਾਡਾ?
ਮਨਪ੍ਰੀਤ ਜੀ।
ਮਨਪ੍ਰੀਤ ਸਿੰਘ। ਕੱਚਾ ਨਾਮ ਕੀ ਹੈ ਜੀ?
ਕੱਚਾ ਨਾਮ ਮਨੀ।
ਮਨੀ, ਮਨਪ੍ਰੀਤ ਸਿੰਘ ਮਨੀ ਆ ਜੀ। ਅਸੀਂ ਬੇਨਤੀ ਕਰਾਂਗੇ ਜਿਹੜੇ ਵੀਰ ਜਰਗ ਤੋਂ ਜਿਨ੍ਹਾਂ ਨੇ ਇਤਲਾਹ ਦਿੱਤੀ ਸੀ, ਸਾਰਾ ਨਗਰ ਮਨਪ੍ਰੀਤ ਸਿੰਘ ਮਨੀ ਨੂੰ ਦੇਖ ਰਹੇ ਹੋ ਤੁਸੀਂ। ਬਣਾ ਲਓ ਦਸਤਾਰ, ਬਣਾ ਲਓ। ਔਰ ਸਰਜੀਤ ਦੇਖੋ ਤੁਸੀਂ, ਬਲਕਿ ਆਪਣੀ ਲੱਤ ਨਹੀਂ ਹੈਗੀ, ਬੈਠਾ ਬੈਠਾ ਦੂਜਿਆਂ ਦੇ ਜਿਹੜੀਆਂ ਦਸਤਾਰਾਂ ਸਜਾਈ ਜਾਂਦਾ ਜੀ। ਇਹ ਨੇ ਸਾਡੀ ਲਈ ਰੱਬ ਜੀ। ਔਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਸੇਵਾ ਜਿਹੜੀ ਜਾਰੀ ਹੈ। ਚੱਕਰਵਰਤੀ ਕਿਵੇਂ ਆ ਪੁੱਤ? ਇਹ ਆ ਜੀ ਗੁਰਪ੍ਰੀਤ ਸਿੰਘ ਚੱਕਰਵਰਤੀ ਨੇ ਵੀ ਇਸ਼ਨਾਨ ਕਰ ਲਿਆ ਜੀ। ਹੁਣ ਜਦੋਂ ਨਾਲ ਨਾਲ ਉਧਰ ਵੀਰ ਜਿਹੜਾ ਜਿਵੇਂ ਕੇਸ ਸੁਕਾ ਕੇ ਜੀ, ਜਿਵੇਂ ਦੇਖੋ ਬਾਪੂ ਜੀ ਹੁਣ ਦਸਤਾਰ ਸਜਾ ਕੇ ਆਏ ਨੇ। ਇਸ ਤੋਂ ਬਾਅਦ ਜੀ ਇਹਨਾਂ ਦੀ ਕੀ ਆ ਜੀ, ਇਹਨਾਂ ਨੇ ਹੁਣ ਉਰੇ ਬੈਠਣਾ ਤੇ ਜਿਹੜਾ ਪ੍ਰਸ਼ਾਦਾ ਛਕਣਾ, ਉਸ ਤੋਂ ਬਾਅਦ ਫਿਰ ਜਿਹੜਾ ਰੈਸਟ ਕਰਦੇ ਨੇ, ਜਿਵੇਂ ਅੰਦਰ ਟੀ ਵੀ ਦੇਖ ਲੈਂਦੇ ਨੇ, ਕਿਉਂਕਿ ਜਗ੍ਹਾ ਦੀ ਬੜੀ ਕਮੀ ਆ, ਬੰਦਿਸ਼ ਜਿਹੜੀ ਹੋ ਜਾਂਦੀ ਥੋੜ੍ਹੀ ਜਿਹੀ, ਕਿਉਂਕਿ ਬੰਦੇ ਜ਼ਿਆਦਾ ਨੇ ਜੀ, ਜਗ੍ਹਾ ਥੋੜ੍ਹੀ ਆ ਜੀ। ਅਸੀਂ ਆਪ ਜੀ ਨੂੰ ਨਾ ਉੱਧਰ ਮੈਂ ਦੇਖਦਾ ਇੱਕ ਮਿੰਟ, ਉੱਧਰ ਦਿਖਾਉਂਦੇ ਹਾਂ ਜੀ ਅਸੀਂ, ਅਤੇ ਅੰਦਰ ਥੋੜ੍ਹੀ ਜਗ੍ਹਾ ਆਪਣੇ ਕੋਲੇ ਬਹੁਤ ਜ਼ਿਆਦਾ ਜੀ। ਇਹ ਵੀ ਬਾਪੂ ਜੀ ਨੂੰ ਜਿਹੜਾ ਦਿਖਦਾ ਨਹੀਂ ਹੈਗਾ ਜੀ ਬਿਲਕੁਲ ਵੀ, ਇਹ ਬਿਲਕੁਲ ਵੀ ਨਹੀਂ ਦਿਖਦਾ। ਇਹਨਾਂ ਬਜ਼ੁਰਗਾਂ ਨੂੰ ਵੀ ਜਿਹੜਾ ਬਿਲਕੁਲ ਦਿਖਦਾ ਨਹੀਂ ਹੈਗਾ। ਅਤੇ ਇਹ ਵੀ ਬਾਪੂ ਜੀ ਜਿਹੜੇ ਨਾ ਇਹਨਾਂ ਨੂੰ ਸੁਣਦਾ ਜੀ, ਨਾ ਇਹਨਾਂ ਨੂੰ ਦਿਖਦਾ ਜੀ, ਅਤੇ ਨਾ ਇਹ ਬੋਲ ਸਕਦੇ ਨੇ ਜੀ। ਔਰ ਦਸ ਪੰਦਰਾਂ ਕੁ ਸਰੀਰ ਜਿਹੜੇ ਇੱਧਰ ਪੈਂਦੇ ਨੇ ਜੀ। ਇਹ ਪੁਰਾਣਾ ਘਰ ਆ ਆਪਣਾ। ਔਰ ਗਰਮੀ ਆਪ ਜੀ ਨੂੰ ਪਤਾ ਸਾਰੀਆਂ ਸੰਗਤਾਂ ਨੂੰ ਬਹੁਤ ਜ਼ਿਆਦਾ ਜੀ, ਪੱਖੇ ਕੂਲਰ ਤਾਂ ਲਾਉਂਦੇ ਹਾਂ ਪਰ ਗਰਮੀ ਹੱਦ ਤੋਂ ਵੱਧ ਆ ਜੀ। ਆਪਾਂ ਇਸ ਹਾਲ ਦੇ ਵਿੱਚ ਏਸੀ ਵੀ ਲਾਏ ਨੇ, ਪਰ ਬਿਜਲੀ ਨਾ ਪੂਰੀ ਹੋਣ ਕਰਕੇ ਜੀ ਹੁਣ ਆਪਾਂ ਨੇ ਕੀ ਕੀਤਾ ਜੀ, ਥਰੀ ਫੇਸ ਕਨੈਕਸ਼ਨ ਜਿਹੜਾ ਅਪਲਾਈ ਕੀਤਾ ਜੀ। ਪੰਜ ਚਾਰ ਦਿਨ ਦੇ ਵਿੱਚ ਉਹ ਲਾਉਣਗੇ ਜੀ, ਫਿਰ ਅੱਗੇ ਆਪਣੀ ਬਿਜਲੀ ਪੂਰੀ ਹੋਣੀ ਆ। ਅਤੇ ਆਪਾਂ ਸੋਲਰ ਪੈਨਲ ਵੀ ਜਿਹੜਾ ਸੰਗਤਾਂ ਨੇ ਸੇਵਾ ਕੀਤੀ ਆ ਸਾਰੇ ਭੈਣ ਭਰਾਵਾਂ ਨੇ, ਉਹ ਵੀ ਪੰਜ ਚਾਰ ਦਿਨ ਦੇ ਵਿੱਚ ਚੱਲਦਾ ਹੋ ਜਾਣਾ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ। ਫੌਜੀ ਸਾਹਿਬ ਕਿਵੇਂ ਹੋ? ਠੀਕ ਹੋ ਤੁਸੀਂ? ਚਲੋ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਵਾਹ ਜੀ ਵਾਹ। ਸਾਰੇ ਇੱਕ ਦੂਜੇ ਦੀ ਮਦਦ ਕਰਦੇ ਨੇ ਜੀ, ਮਤਲਬ ਜਿਹੜੇ ਮਰੀਜ਼ ਨੇ ਇੱਕ ਦੂਜੇ ਦੀ ਨਾਲ ਹੈਲਪ ਕਰਦੇ ਨੇ। ਇਹ ਛਿੰਦਾ ਜੀ ਜਿਹਦੇ ਦਸਤਾਰ ਸਜਾਈ ਜਾ ਰਹੀ ਹੈ, ਇਹਦਾ ਝਤਰਾ ਪਿੰਡ ਆ ਜੀ। ਇਹ ਵੀ ਬਸ ਇਹ ਸਾਰੇ ਪਰਿਵਾਰ ਦੇ ਵਿੱਚੋਂ ਨਾ ਜੀ ਇੱਕ ਸੌ ਬਾਰਾਂ ਤੇਰਾਂ ਮੈਂਬਰਾਂ ਦੇ ਵਿੱਚੋਂ ਇੱਕ ਸੌ ਤੋਂ ਪਲੱਸ ਜਿਹੜੇ ਪੰਜਾਬੀ ਵੀਰ ਨੇ ਜੀ, ਜਿਹੜੇ ਪੰਜਾਬ ਦੇ ਵਾਸੀ ਨੇ, ਜਿਵੇਂ ਪਟਿਆਲੇ ਜ਼ਿਲ੍ਹੇ ਤੋਂ ਨੇ, ਇਹ ਵੀ ਪਟਿਆਲੇ ਜ਼ਿਲ੍ਹੇ ਤੋਂ ਨੇ ਜੀ। ਅਤੇ ਇੱਦਾਂ ਹੀ ਇਹ ਪੰਜਾਬ ਦੇ ਵਾਸੀ ਨੇ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜਿਹੜਾ ਇਹਨਾਂ ਰੂਹਾਂ ਨੂੰ ਤੰਦਰੁਸਤ ਕਰਕੇ ਜਿਹੜਾ ਇਹਨਾਂ ਦੇ ਪਰਿਵਾਰਾਂ 'ਚ ਭੇਜੇ ਜੀ। ਔਰ ਅਸੀਂ ਆਪ ਜੀ ਨੂੰ ਬੇਨਤੀ ਕੀਤੀ ਸੀ, ਇੱਧਰ ਸ਼ੇਰਾ ਖੜਾ। ਸ਼ੇਰੇ ਕਿਵੇਂ ਆ ਵੀਰੇ, ਠੀਕ ਹੋ? ਵਾਹ ਜੀ ਵਾਹ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਔਰ ਇੱਧਰ ਬਾਹਰ ਜਿਹੜੇ ਬਿਸਤਰਿਆਂ ਨੂੰ ਕੱਢ ਦਿੱਤਾ ਜਾਂਦਾ ਜੀ ਤਾਂ ਜੋ ਧੁੱਪ ਲੱਗ ਜਾਵੇ। ਔਰ ਅੱਗੇ ਇਸ ਬਿਲਡਿੰਗ ਦੇ ਵਿੱਚ ਜਿਵੇਂ ਇਸ ਟਾਈਮ ਆਪਣੇ ਕੋਲ ਇੱਕ ਬੀਬੀ ਰਹਿ ਰਹੀ ਹੈ ਜੀ, ਉੱਪਰ ਕਮਰਿਆਂ ਦੇ ਵਿੱਚ ਇੱਕ ਬੱਚਾ ਰੱਖਿਆ ਆਪਾਂ ਨੇ ਜੀ, ਆਪਣੇ ਕੋਲ ਇੱਕ ਬੱਚਾ ਵੀ ਹੈ ਜੀ, ਜਿਹੜਾ ਅਸੀਂ ਕਿਸੇ ਵੀਡੀਓ ਦੇ ਵਿੱਚ ਹਜੇ ਸਾਂਝਾ ਤਾਂ ਨਹੀਂ ਕੀਤੀ ਵੀਡੀਓ, ਅੱਗੇ ਜਾ ਕੇ ਸ਼ੇਅਰ ਕਰਾਂਗੇ ਜੀ। ਇੱਧਰ ਨੌ ਕੁ ਕਮਰੇ ਨੇ, ਜਿਵੇਂ ਦੋ ਕਮਰੇ ਤਾਂ ਜੀ ਸਮਾਨ ਲਈ ਨੇ, ਜਿਵੇਂ ਇੱਕ 'ਚ ਰਾਸ਼ਨ, ਇੱਕ 'ਚ ਹੋਰ ਜ਼ਰੂਰੀ ਸਮਾਨ ਜਿਵੇਂ ਕੋਈ ਅਲਮਾਰੀਆਂ। ਇੱਕ ਆਪਾਂ ਨੇ ਦਫ਼ਤਰ ਬਣਾਇਆ ਜੀ ਤਾਂ ਜੋ ਜਿਹੜੇ ਡਾਕਟਰ ਹੁੰਦੇ ਨੇ ਉਹ ਵੀ ਆ ਕੇ ਬੈਠਦੇ ਨੇ ਸਾਰਿਆਂ ਨੂੰ। ਔਰ ਜਿਹੜਾ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤਾਂ ਨੂੰ, ਇਹ ਬਿਲਡਿੰਗ ਲਈ ਅਸੀਂ ਬੇਨਤੀ ਕੀਤੀ ਸੀ ਸੰਗਤਾਂ ਨੂੰ।
ਵੀ ਸਾਨੂੰ ਇੱਟਾਂ, ਰੇਤਾ, ਬਜਰੀ, ਸੀਮਿੰਟ ਜ਼ਰੂਰ ਭੇਜੋ ਜੀ, ਤਾਂ ਜੋ ਇਸ ਬਿਲਡਿੰਗ ਨੂੰ ਆਪਾਂ ਬਣਾ ਕੇ ਹੋਰ ਵੱਡਾ ਬਣਾ ਕੇ ਇਹਦੇ ਵਿੱਚ ਰੱਬੀ ਰੂਹਾਂ ਨੂੰ ਰੱਖ ਸਕੀਏ। ਆਪ ਜੀ ਦੇਖ ਰਹੇ ਹੋ ਪਿੱਛੇ ਵੱਡੀ ਬਿਲਡਿੰਗ ਆ, ਕੱਲ੍ਹ ਵੀ ਇੱਟਾਂ ਆਈਆਂ ਨੇ ਜੀ। ਆਪ ਜੀ ਰੇਤਾ, ਬਜਰੀ, ਸੀਮਿੰਟ, ਸਰੀਆ ਇਹਨਾਂ ਚੀਜ਼ਾਂ ਦੀ ਜ਼ਰੂਰ ਮਦਦ ਕਰੋ ਤਾਂ ਜੋ ਆਪਾਂ ਇਸ ਘਰ ਨੂੰ ਵੱਡਾ ਬਣਾ ਲਈਏ। ਔਰ ਫਿਰ ਆਪਾਂ ਇਹ ਵਿਹੜੇ ਦੇ ਵਿੱਚ ਸੈਟਿੰਗ ਕਰਾਂਗੇ ਜੀ, ਭਰਤ ਪਾ ਕੇ ਜੀ ਉਰੇ ਵੱਡਾ ਪ੍ਰਬੰਧ ਕਰਾਂਗੇ ਜੀ। ਔਰ ਇਸ ਬਿਲਡਿੰਗ ਦੇ ਵਿੱਚ ਤਿੰਨ ਸੌ ਮੈਂਬਰ ਰਹਿ ਸਕੂਗਾ ਜੀ। ਤਿੰਨ ਸੌ ਮੈਂਬਰਾਂ ਤੋਂ ਬਾਅਦ ਫਿਰ ਆਪਾਂ ਬਾਹਰ ਬਣਾਵਾਂਗੇ ਜੀ। ਗੁਰੂ ਸਾਹਿਬ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਵਾਹਿਗੁਰੂ। ਆਪਣੇ ਕੋਲ ਅੱਗੇ ਹੈਗਾ ਪ੍ਰਬੰਧ, ਪਰ ਫਿਲਹਾਲ ਆਪਾਂ ਜਿਹੜਾ ਤਿੰਨ ਕੁ ਸੌ ਬੰਦੇ ਨੂੰ ਘਰ ਦੇਣ 'ਚ ਕਾਮਯਾਬ ਹੋਵਾਂਗੇ ਜੀ। ਧੰਨਵਾਦ ਜੀ। ਆਪ ਜੀ ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਬਾਕੀ ਅਸੀਂ ਸਾਰੇ ਮੈਂਬਰ ਤਾਂ ਨਹੀਂ ਆਪ ਜੀ ਨੂੰ ਦਿਖਾਏ ਕਿਉਂਕਿ ਇਸ਼ਨਾਨ ਕਰ ਰਹੇ ਨੇ ਸਾਰੇ। ਤੇ ਧੰਨਵਾਦ ਜੀ, ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।